ਪੂਰੇ ਪੰਜਾਬ ਸੂਬੇ ਵਿੱਚ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਿੰਘ ਸਤਿਕਾਰਯੋਗ ਅਤੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ, ਜਿਹੜੀ ਕਿ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀ ਹੈ। ਜੋ ਕਿ ਅਸੀਂ ਪੰਜਾਬ ਵਿੱਚ ਨਸ਼ੇ ਦਾ ਖਾਤਮਾ ਕਰਨਾ ਚਾਹੁੰਦੇ ਹਾਂ, ਤਾਂ ਜਿੰਨੇ ਵੀ ਨਸ਼ਾ ਤਸਕਰਾਂ ਨੇ ਪਿਛਲੇ 5 ਸਾਲਾਂ ਵਿੱਚ ਕੋਈ ਵੀ ਇਹਦਾ ਵਪਾਰ ਕਰਕੇ ਜਿਹੜੀ ਵੀ ਆਮਦਨ ਨਾਲ ਪ੍ਰਾਪਰਟੀਆਂ ਬਣਾਈਆਂ ਸੀ, ਉਹਨਾਂ ਨੂੰ ਫਰੀਜ਼ ਕਰਾ ਰਹੇ ਹਾਂ। ਤੇ ਇਸੇ ਉਪਰਾਲੇ ਦੇ ਵਿੱਚ ਹੀ ਸ਼੍ਰੀ ਭਾਗੀਰਥ ਮੀਨਾ ਆਈਪੀਐਸ, ਐਸਐਸਪੀ ਮੁਕਤਸਰ ਸਾਹਿਬ ਦੇ ਹਦਾਇਤਾਂ ਅਨੁਸਾਰ ਵੱਖ-ਵੱਖ ਡਿਵੀਜ਼ਨਾਂ ਵਿੱਚ, ਵੱਖ-ਵੱਖ ਥਾਣਿਆਂ ਵਿੱਚ ਸਾਡੇ ਸਾਰੇ ਐਸਐਚਓ ਸਾਹਿਬਾਨ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਵੈਰੀਫਾਈ ਕਰਾ ਕੇ ਅਸੀਂ ਕੰਪੀਟੈਂਟ ਅਥਾਰਟੀ ਦਿੱਲੀਓਂ ਫਰੀਜ਼ਿੰਗ ਆਰਡਰ ਆਬਟੇਨ ਕੀਤੇ ਹੈ। ਜਿਹੜਾ ਕਿ ਹੁਣ ਵਾਲਾ ਕੇਸ ਹੈ, ਇਹ ਹੈਗਾ ਮੁਕੱਦਮਾ ਲੰਬੀ ਥਾਣੇ ਦਾ, ਇਹ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਸੀ। ਆਪਣੇ ਦੋਸ਼ੀ ਦਾ ਨਾਮ ਹੈ ਜਸ਼ਨਦੀਪ ਸਿੰਘ ਉਰਫ ਜਸ਼ਨ, ਪੁੱਤਰ ਬਲਕਾਰ ਸਿੰਘ। ਇਹ ਤਪਾ ਖੇੜਾ ਪਿੰਡ ਵਿੱਚ ਅਸੀਂ ਖੜ੍ਹੇ ਹਾਂ ਤੇ ਇਹਨਾਂ ਦੀ ਕੁਝ 9,65,000 ਦੀ ਅਸੀਂ ਪ੍ਰਾਪਰਟੀ ਅੱਜ 68F ਦੇ ਤਹਿਤ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਤੋਂ, ਨਵੀਂ ਦਿੱਲੀ ਤੋਂ ਅਸੀਂ ਫਰੀਜ਼ ਕਰਾ ਚੁੱਕੇ ਹਾਂ। ਇਹਨਾਂ ਨੂੰ ਨੋਟਿਸ, ਮੋਤਬਰ ਬੰਦਿਆਂ ਦੇ ਹਾਜ਼ਰੀ ਵਿੱਚ ਇਹਨਾਂ ਨੂੰ ਨੋਟਿਸ ਵੀ ਸਰਵ ਕਰਤਾ ਹੈ ਤੇ ਇਹਨਾਂ ਦੇ ਪ੍ਰਾਪਰਟੀ ਤੇ ਵੀ ਲਾਤਾ ਹੈ। ਇਹਨਾਂ ਨੂੰ ਇਹ ਆਦੇਸ਼ ਦਿੱਤਾ ਗਿਆ ਵੀ ਇਹ ਪ੍ਰਾਪਰਟੀ ਨੂੰ ਨਾ ਹੀ ਇਹ ਵੇਚ ਸਕਦੇ ਹੈ, ਨਾ ਹੀ ਇਹ ਤੇ ਕੋਈ ਵੀ ਲੋਨ ਲੈ ਸਕਦੇ, ਇਹਨੂੰ ਇਸਤੇਮਾਲ ਕਰ ਸਕਦੇ। ਇਹਨਾਂ ਨੂੰ ਅੱਗੇ ਵੀ ਜਿਹੜੀ ਪ੍ਰਕਿਰਿਆ ਇਹਨਾਂ ਨੇ ਫੋਲੋ ਕਰਨੀ ਹੈ, ਉਹ ਉਹਨਾਂ ਨੂੰ ਸਮਝਾ ਦਿੱਤੀ ਗਈ ਹੈ। ਤੇ ਇੱਦਾਂ ਹੀ ਸਾਡੇ ਪੰਜਾਬ ਵਿੱਚ, ਸਾਰੇ ਸੂਬੇ ਵਿੱਚ ਨਸ਼ਾ ਤਸਕਰਾਂ ਖਿਲਾਫ ਜਿਹੜੀ ਮੁਹਿੰਮ ਹੈ, ਉਹ ਜਾਰੀ ਰਹੇਗੀ। ਜਿਹੜਾ ਵੀ ਕੋਈ ਵੀ ਬੰਦਾ ਤਸਕਰੀ ਕਰੂਗਾ ਜਾਂ ਬਾਕੀ ਲੋਕਾਂ ਦੀ ਜ਼ਿੰਦਗੀ ਤਬਾਹ ਕਰਨਗੇ, ਅਸੀਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।